ਅਸੀਂ ਆਪਣੇ ਕੈਂਡੀਡੇਟ ਰਣਜੋਤ ਸਿੰਘ ਦੇ ਕਾਗਜ਼ ਭਰਾਉਣ ਲਈ ਆਏ ਸੀ ਔਰ ਤੁਹਾਡੇ ਸਾਹਮਣੇ ਆ ਫੇਅਰ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ। ਨਿਰਪੱਖਤਾ ਦੇ ਨਾਲ ਸਾਰੀਆਂ ਚੋਣਾਂ ਕਰਾਈਆਂ ਜਾ ਰਹੀਆਂ ਨੇ ਔਰ ਅਸੀਂ ਆਪਣੀ ਪਾਰਟੀ ਦੀਆਂ ਤੇ ਸਰਕਾਰ ਦੀਆਂ ਸਾਰੀਆਂ ਪੋਜ਼ਿਟਿਵ ਨੀਤੀਆਂ ਲੋਕਾਂ 'ਚ ਲੈ ਕੇ ਜਾਵਾਂਗੇ। ਬਾਕੀ ਸਿਰ ਮੱਥੇ ਹੈ ਜੀ, ਜੋ ਪਬਲਿਕ ਫੈਸਲਾ ਲੈਂਦੀ ਹੈ, ਪਰ ਅ, ਸਾਰਾ ਕੁਝ ਤੁਹਾਡੇ ਸਾਹਮਣੇ ਪ੍ਰੈਸ ਦੇ, ਸਾਰਾ ਕੁਝ ਫੇਅਰ ਤਰੀਕੇ ਨਾਲ ਹੈ।
ਅੱਜ ਕਾਂਝਲਾ ਬਲਾਕ ਸੰਮਤੀ ਦੇ ਉਮੀਦਵਾਰ ਸਰਦਾਰ ਰਣਜੋਤ ਸਿੰਘ ਜੀ, ਜਿਹੜੇ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਅਹ ਬਲਾਕ ਸੰਮਤੀ ਦੇ ਕਾਗਜ਼ ਕਾਗਜ਼ ਦਾਖਲ ਕੀਤੇ ਨੇ। ਮੇਰੇ ਤੋਂ ਪਹਿਲਾਂ ਢਿੱਲੋਂ ਨੇ ਦੱਸਿਆ ਕਿ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਿਹੜੀ ਇਹ ਚੋਣ ਹੈ, ਬੜੀ ਫੇਅਰ ਚੋਣ ਹੋਊਗੀ, ਇਹਦੇ 'ਚ ਕੋਈ ਅਹ, ਜੋ ਲੋਕਾਂ ਦਾ ਫਤਵਾ ਉਹ ਸਿਰ ਮੱਥੇ ਹੋਊਗਾ, ਪਰ ਸਾਨੂੰ ਯਕੀਨ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਲੋਕ ਮੋਹਰ ਲਾਜ਼ਮੀ ਲਾਉਣਗੇ।
ਨਹੀਂ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਐਸਡੀਐਮ ਸਾਹਿਬ ਵੱਲੋਂ। ਸਾਰਾ ਕੰਮ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਜੀ। ਅਸੀਂ ਅੱਜ ਕਾਂਝਲਾ ਬਲਾਕ ਸੰਮਤੀ ਦੇ ਕਾਗਜ਼ ਕਾਗਜ਼ ਕਾਂਝਲਾ ਹਸਨਪੁਰ ਦੇ ਕਾਗਜ਼ ਦਾਖਲ ਕਰਿਆ ਜੀ। ਬਹੁਤ ਵਧੀਆ ਸਿਸਟਮ ਅਫਸਰਾਂ ਦਾ ਕਰਿਆ ਹੋਇਆ। ਚੇਅਰਮੈਨ ਭੁੱਲੀ ਅੰਕਲ ਜੀ ਨੇ, ਢਿੱਲੋਂ ਸਾਹਿਬ ਨੇ ਪਾਰਟੀ ਵੱਲੋਂ ਪੂਰੇ ਤਰੀਕੇ ਨਾਲ ਚੋਣ ਲੜਨ ਦਾ ਜਿਹੜਾ ਸਿਸਟਮ ਚਲਾਇਆ ਗਿਆ ਜੀ। ਪੂਰੀ ਇਮਾਨਦਾਰੀ ਨਾਲ ਲੋਕਾਂ 'ਚ ਜਾ ਕੇ ਮਾਨ ਸਾਹਿਬ ਦੇ ਕੰਮਾਂ ਨੂੰ ਅੱਗੇ ਰੱਖ ਕੇ ਅਸੀਂ ਵੋਟਾਂ ਦੀ ਜਿਹੜੀ ਹੈਗੀ ਹੈ ਮੰਗ ਰੱਖਾਂਗੇ ਔਰ ਉਮੀਦ ਆ ਜੀ ਪੂਰੀ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਵੀ ਇੱਕ ਪਾਸੜ ਪੂਰੀ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਦੀ ਜਿੱਤ ਹੋਣੀ ਹੈ।
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਅਰਵਿੰਦ ਸਿੰਘ ਕੇਜਰੀਵਾਲ ਦਾ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦਾ, ਜੋ ਅੱਜ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੇ ਵਰਕਰਾਂ ਨੂੰ ਸਾਰਿਆਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲ ਧਿਆਨ ਦੇ ਕੇ ਸਾਰੇ ਜਿੰਨੇ ਵਰਕਰ ਸੀਗੇ ਉਹਨਾਂ ਦੇ ਕੰਮਕਾਰ ਨੂੰ ਦੇਖਣ ਤੋਂ ਬਾਅਦ ਸਾਰਿਆਂ ਨੂੰ ਜੋ ਵੀ ਟਿਕਟਾਂ ਦਿੱਤੀਆਂ, ਸਾਰਿਆਂ ਨੂੰ ਇਮਾਨਦਾਰੀ ਨਾਲ ਦਿੱਤੀਆਂ। ਜੋ ਵਧੀਆ ਇਮਾਨਦਾਰ ਕੰਮ ਕਰਨ ਵਾਲੇ ਵਰਕਰ ਸੀਗੇ ਉਹਨਾਂ ਨੂੰ ਟਿਕਟਾਂ ਦੇ ਕੇ ਬਲਾਕ ਸੰਮਤੀ ਲਈ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਚੋਣਾਂ ਲੜਨ ਲਈ ਪਾਰਦਰਸ਼ੀ ਨਾਲ ਸਾਰਾ ਕੰਮ ਸਾਫ਼ ਸੁਥਰਾ ਕਹਿ ਕੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਇਮਾਨਦਾਰੀ ਨਾਲ ਚੋਣਾਂ ਕਰਾਈਆਂ ਜਾਣਗੀਆਂ। ਲੋਕਾਂ ਦੇ ਵਿੱਚ ਇਹ ਉਤਸ਼ਾਹ ਪਾਇਆ ਜਾਂਦਾ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਸੀਂ ਲੜਾਂਗੇ, ਕੰਮਕਾਰ ਕਰਾਂਗੇ, ਕੰਮਕਾਰ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਸਰਕਾਰ ਰਿਪੀਟ ਕੀਤੀ ਜਾਊਗੀ। ਸਰਕਾਰ ਰਿਪੀਟ ਕਰਕੇ ਸਾਰਿਆਂ ਨੂੰ ਜੋ ਕੰਮ ਹੁਣ ਹੋ ਗਏ ਉਹ ਤੋਂ ਵੱਧ ਕਰੇ ਜਾਣਗੇ। ਇਹ ਨੌਜਵਾਨਾਂ ਦੇ ਵਿੱਚ ਪੂਰੇ ਤੋਂ ਪੂਰਾ ਵੱਧ ਤੋਂ ਵੱਧ ਸਭ ਦੇ ਮਨਾਂ ਦੇ ਵਿੱਚ ਖੁਸ਼ੀ ਆ ਵੀ ਅਸੀਂ ਬਲਾਕ ਸੰਮਤੀ ਦੀਆਂ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤ ਕੇ ਅੱਗੇ ਕੰਮ ਜੋ ਰਹਿੰਦੇ ਨੇ ਉਹ ਪੂਰੇ ਕਰਾਵਾਂਗੇ।
ਅਸੀਂ ਆਪਣੇ ਕੈਂਡੀਡੇਟ ਰਣਜੋਤ ਸਿੰਘ ਦੇ ਕਾਗਜ਼ ਭਰਾਉਣ ਲਈ ਆਏ ਸੀ ਔਰ ਤੁਹਾਡੇ ਸਾਹਮਣੇ ਆ, ਫੇਅਰ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ। ਨਿਰਪੱਖਤਾ ਦੇ ਨਾਲ ਸਾਰੀਆਂ ਚੋਣਾਂ ਕਰਾਈਆਂ ਜਾ ਰਹੀਆਂ ਨੇ ਔਰ ਅਸੀਂ ਆਪਣੀ ਪਾਰਟੀ ਦੀਆਂ ਤੇ ਸਰਕਾਰ ਦੀਆਂ ਸਾਰੀਆਂ ਪੋਜ਼ਿਟਿਵ ਨੀਤੀਆਂ ਲੋਕਾਂ 'ਚ ਲੈ ਕੇ ਜਾਵਾਂਗੇ। ਬਾਕੀ ਸਿਰ ਮੱਥੇ ਹੈ ਜੀ ਜੋ ਪਬਲਿਕ ਫੈਸਲਾ ਲੈਂਦੀ ਆ, ਪਰ ਸਾਰਾ ਕੁਝ ਤੁਹਾਡੇ ਸਾਹਮਣੇ ਆ ਪ੍ਰੈਸ ਦੇ, ਸਾਰਾ ਕੁਝ ਫੇਅਰ ਤਰੀਕੇ ਨਾਲ ਹੈ।
ਅੱਜ ਕਾਂਝਲਾ ਬਲਾਕ ਸੰਮਤੀ ਦੇ ਉਮੀਦਵਾਰ ਸਰਦਾਰ ਰਣਜੋਤ ਸਿੰਘ ਜੀ, ਜਿਹੜੇ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਅ, ਬਲਾਕ ਸੰਮਤੀ ਦੇ ਕਾਗਜ਼ ਕਾਗਜ਼ ਦਾਖਲ ਕੀਤੇ ਨੇ। ਮੇਰੇ ਤੋਂ ਪਹਿਲਾਂ ਢਿੱਲੋਂ ਨੇ ਦੱਸਿਆ ਕਿ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਿਹੜੀ ਇਹ ਚੋਣ ਹੈ, ਬੜੀ ਫੇਅਰ ਚੋਣ ਹੋਊਗੀ, ਇਹਦੇ 'ਚ ਕੋਈ ਅ, ਜੋ ਲੋਕਾਂ ਦਾ ਫਤਵਾ ਉਹ ਸਿਰ ਮੱਥੇ ਹੋਊਗਾ, ਪਰ ਸਾਨੂੰ ਯਕੀਨ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਲੋਕ ਮੋਹਰ ਲਾਜ਼ਮੀ ਲਾਉਣਗੇ।
ਨਹੀਂ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਐਸ ਡੀ ਐਮ ਸਾਹਿਬ ਵੱਲੋਂ। ਸਾਰਾ ਕੰਮ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਜੀ। ਅਸੀਂ ਅੱਜ ਕਾਂਝਲਾ ਬਲਾਕ ਸੰਮਤੀ ਦੇ ਕਾਗਜ਼ ਕਾਗਜ਼ ਕਾਂਝਲਾ ਹਸਨਪੁਰ ਦੇ ਕਾਗਜ਼ ਦਾਖਲ ਕਰਿਆ ਜੀ। ਬਹੁਤ ਵਧੀਆ ਸਿਸਟਮ ਅਫਸਰਾਂ ਦਾ ਕਰਿਆ ਹੋਇਆ। ਚੇਅਰਮੈਨ ਭੁੱਲੀ ਅੰਕਲ ਜੀ ਨੇ, ਢਿੱਲੋਂ ਸਾਹਿਬ ਨੇ ਪਾਰਟੀ ਵੱਲੋਂ ਪੂਰੇ ਤਰੀਕੇ ਨਾਲ ਚੋਣ ਲੜਨ ਦਾ ਜਿਹੜਾ ਸਿਸਟਮ ਚਲਾਇਆ ਗਿਆ ਜੀ। ਪੂਰੀ ਇਮਾਨਦਾਰੀ ਨਾਲ ਲੋਕਾਂ 'ਚ ਜਾ ਕੇ ਮਾਨ ਸਾਹਿਬ ਦੇ ਕੰਮਾਂ ਨੂੰ ਅੱਗੇ ਰੱਖ ਕੇ ਅਸੀਂ ਵੋਟਾਂ ਦੀ ਜਿਹੜੀ ਹੈਗੀ ਆ ਮੰਗ ਰੱਖਾਂਗੇ ਔਰ ਉਮੀਦ ਆ ਜੀ ਪੂਰੀ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਵੀ ਇੱਕ ਪਾਸੜ ਪੂਰੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਜਿੱਤ ਹੋਣੀ।
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਅਰਵਿੰਦ ਸਿੰਘ ਕੇਜਰੀਵਾਲ ਦਾ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦਾ, ਜੋ ਅੱਜ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੇ ਵਰਕਰਾਂ ਨੂੰ ਸਾਰਿਆਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲ ਧਿਆਨ ਦੇ ਕੇ ਸਾਰੇ ਜਿੰਨੇ ਵਰਕਰ ਸੀਗੇ ਉਹਨਾਂ ਦੇ ਕੰਮਕਾਰ ਨੂੰ ਦੇਖਣ ਤੋਂ ਬਾਅਦ ਸਾਰਿਆਂ ਨੂੰ ਜੋ ਵੀ ਟਿਕਟਾਂ ਦਿੱਤੀਆਂ, ਸਾਰਿਆਂ ਨੂੰ ਇਮਾਨਦਾਰੀ ਨਾਲ ਦਿੱਤੀਆਂ। ਜੋ ਵਧੀਆ ਇਮਾਨਦਾਰ ਕੰਮ ਕਰਨ ਵਾਲੇ ਵਰਕਰ ਸੀਗੇ ਉਹਨਾਂ ਨੂੰ ਟਿਕਟਾਂ ਦੇ ਕੇ ਬਲਾਕ ਸੰਮਤੀ ਲਈ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਚੋਣਾਂ ਲੜਨ ਲਈ ਪਾਰਦਰਸ਼ੀ ਨਾਲ ਸਾਰਾ ਕੰਮ ਸਾਫ਼ ਸੁਥਰਾ ਕਹਿ ਕੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਇਮਾਨਦਾਰੀ ਨਾਲ ਚੋਣਾਂ ਕਰਾਈਆਂ ਜਾਣਗੀਆਂ। ਲੋਕਾਂ ਦੇ ਵਿੱਚ ਇਹ ਉਤਸ਼ਾਹ ਪਾਇਆ ਜਾਂਦਾ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਸੀਂ ਲੜਾਂਗੇ, ਕੰਮਕਾਰ ਕਰਾਂਗੇ, ਕੰਮਕਾਰ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਸਰਕਾਰ ਰਿਪੀਟ ਕੀਤੀ ਜਾਊਗੀ। ਸਰਕਾਰ ਰਿਪੀਟ ਕਰਕੇ ਸਾਰਿਆਂ ਨੂੰ ਜੋ ਕੰਮ ਹੁਣ ਹੋ ਗਏ ਉਹ ਤੋਂ ਵੱਧ ਕਰੇ ਜਾਣਗੇ। ਇਹ ਨੌਜਵਾਨਾਂ ਦੇ ਵਿੱਚ ਪੂਰੇ ਤੋਂ ਪੂਰਾ ਵੱਧ ਤੋਂ ਵੱਧ ਸਭ ਦੇ ਮਨਾਂ ਦੇ ਵਿੱਚ ਖੁਸ਼ੀ ਆ ਵੀ ਅਸੀਂ ਬਲਾਕ ਸੰਮਤੀ ਦੀਆਂ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤ ਕੇ ਅੱਗੇ ਕੰਮ ਜੋ ਰਹਿੰਦੇ ਨੇ ਉਹ ਪੂਰੇ ਕਰਾਵਾਂਗੇ।
ਅਸੀਂ ਆਪਣੇ ਕੈਂਡੀਡੇਟ ਰਣਜੋਤ ਸਿੰਘ ਦੇ ਕਾਗਜ਼ ਭਰਾਉਣ ਲਈ ਆਏ ਸੀ ਔਰ ਤੁਹਾਡੇ ਸਾਹਮਣੇ ਆ ਫੇਅਰ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ। ਨਿਰਪੱਖਤਾ ਦੇ ਨਾਲ ਸਾਰੀਆਂ ਚੋਣਾਂ ਕਰਾਈਆਂ ਜਾ ਰਹੀਆਂ ਨੇ ਔਰ ਅਸੀਂ ਆਪਣੀ ਪਾਰਟੀ ਦੀਆਂ ਤੇ ਸਰਕਾਰ ਦੀਆਂ ਸਾਰੀਆਂ ਪੋਜ਼ਿਟਿਵ ਨੀਤੀਆਂ ਲੋਕਾਂ 'ਚ ਲੈ ਕੇ ਜਾਵਾਂਗੇ। ਬਾਕੀ ਸਿਰ ਮੱਥੇ ਹੈ ਜੀ ਜੋ ਪਬਲਿਕ ਫੈਸਲਾ ਲੈਂਦੀ ਆ, ਪਰ ਸਾਰਾ ਕੁਝ ਤੁਹਾਡੇ ਸਾਹਮਣੇ ਆ ਪ੍ਰੈਸ ਦੇ, ਸਾਰਾ ਕੁਝ ਫੇਅਰ ਤਰੀਕੇ ਨਾਲ ਹੈ।
ਅੱਜ ਕਾਂਝਲਾ ਬਲਾਕ ਸੰਮਤੀ ਦੇ ਉਮੀਦਵਾਰ ਸਰਦਾਰ ਰਣਜੋਤ ਸਿੰਘ ਜੀ, ਜਿਹੜੇ ਵੱਡੀ ਗਿਣਤੀ ਦੇ ਵਿੱਚ ਸੰਗਤ ਗੁਰਦੁਆਰਾ ਸਾਹਿਬ ਅਰਦਾਸ ਕਰਕੇ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਅ, ਬਲਾਕ ਸੰਮਤੀ ਦੇ ਕਾਗਜ਼ ਕਾਗਜ਼ ਦਾਖਲ ਕੀਤੇ ਨੇ। ਮੇਰੇ ਤੋਂ ਪਹਿਲਾਂ ਢਿੱਲੋਂ ਨੇ ਦੱਸਿਆ ਕਿ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਿਹੜੀ ਇਹ ਚੋਣ ਹੈ, ਬੜੀ ਫੇਅਰ ਚੋਣ ਹੋਊਗੀ, ਇਹਦੇ 'ਚ ਕੋਈ ਅ, ਜੋ ਲੋਕਾਂ ਦਾ ਫਤਵਾ ਉਹ ਸਿਰ ਮੱਥੇ ਹੋਊਗਾ। ਪਰ ਸਾਨੂੰ ਯਕੀਨ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਲੋਕ ਮੋਹਰ ਲਾਜ਼ਮੀ ਲਾਉਣਗੇ।
ਨਹੀਂ ਜੀ, ਬਹੁਤ ਵਧੀਆ ਪ੍ਰਬੰਧ ਕੀਤੇ ਗਏ ਐਸਡੀਐਮ ਸਾਹਿਬ ਵੱਲੋਂ। ਸਾਰਾ ਕੰਮ ਪ੍ਰੋਪਰ ਤਰੀਕੇ ਨਾਲ ਹੋ ਰਿਹਾ ਜੀ। ਅਸੀਂ ਅੱਜ ਕਾਂਝਲਾ ਬਲਾਕ ਸੰਮਤੀ ਦੇ ਕਾਗਜ਼ ਕਾਗਜ਼ ਕਾਂਝਲਾ ਹਸਨਪੁਰ ਦੇ ਕਾਗਜ਼ ਦਾਖਲ ਕਰਿਆ ਜੀ। ਬਹੁਤ ਵਧੀਆ ਸਿਸਟਮ ਅਫਸਰਾਂ ਦਾ ਕਰਿਆ ਹੋਇਆ। ਚੇਅਰਮੈਨ ਭੁੱਲੀ ਅੰਕਲ ਜੀ ਨੇ, ਢਿੱਲੋਂ ਸਾਹਿਬ ਨੇ ਪਾਰਟੀ ਵੱਲੋਂ ਪੂਰੇ ਤਰੀਕੇ ਨਾਲ ਚੋਣ ਲੜਨ ਦਾ ਜਿਹੜਾ ਸਿਸਟਮ ਚਲਾਇਆ ਗਿਆ ਜੀ। ਪੂਰੀ ਇਮਾਨਦਾਰੀ ਨਾਲ ਲੋਕਾਂ 'ਚ ਜਾ ਕੇ ਮਾਨ ਸਾਹਿਬ ਦੇ ਕੰਮਾਂ ਨੂੰ ਅੱਗੇ ਰੱਖ ਕੇ ਅਸੀਂ ਵੋਟਾਂ ਦੀ ਜਿਹੜੀ ਹੈਗੀ ਆ ਮੰਗ ਰੱਖਾਂਗੇ ਔਰ ਉਮੀਦ ਆ ਜੀ ਪੂਰੀ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਵੀ ਇੱਕ ਪਾਸੜ ਪੂਰੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਜਿੱਤ ਹੋਣੀ।
ਸਭ ਤੋਂ ਪਹਿਲਾਂ ਤਾਂ ਅਸੀਂ ਸਰਦਾਰ ਅਰਵਿੰਦ ਸਿੰਘ ਕੇਜਰੀਵਾਲ ਦਾ ਧੰਨਵਾਦ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦਾ, ਜੋ ਅੱਜ ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੇ ਵਰਕਰਾਂ ਨੂੰ ਸਾਰਿਆਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਵੱਲ ਧਿਆਨ ਦੇ ਕੇ ਸਾਰੇ ਜਿੰਨੇ ਵਰਕਰ ਸੀਗੇ ਉਹਨਾਂ ਦੇ ਕੰਮਕਾਰ ਨੂੰ ਦੇਖਣ ਤੋਂ ਬਾਅਦ ਸਾਰਿਆਂ ਨੂੰ ਜੋ ਵੀ ਟਿਕਟਾਂ ਦਿੱਤੀਆਂ, ਸਾਰਿਆਂ ਨੂੰ ਇਮਾਨਦਾਰੀ ਨਾਲ ਦਿੱਤੀਆਂ। ਜੋ ਵਧੀਆ ਇਮਾਨਦਾਰ ਕੰਮ ਕਰਨ ਵਾਲੇ ਵਰਕਰ ਸੀਗੇ ਉਹਨਾਂ ਨੂੰ ਟਿਕਟਾਂ ਦੇ ਕੇ ਬਲਾਕ ਸੰਮਤੀ ਲਈ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਚੋਣਾਂ ਲੜਨ ਲਈ ਪਾਰਦਰਸ਼ੀ ਨਾਲ ਸਾਰਾ ਕੰਮ ਸਾਫ਼ ਸੁਥਰਾ ਕਹਿ ਕੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਇਮਾਨਦਾਰੀ ਨਾਲ ਚੋਣਾਂ ਕਰਾਈਆਂ ਜਾਣਗੀਆਂ। ਲੋਕਾਂ ਦੇ ਵਿੱਚ ਇਹ ਉਤਸ਼ਾਹ ਪਾਇਆ ਜਾਂਦਾ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਸੀਂ ਲੜਾਂਗੇ, ਕੰਮਕਾਰ ਕਰਾਂਗੇ, ਕੰਮਕਾਰ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਸਰਕਾਰ ਰਿਪੀਟ ਕੀਤੀ ਜਾਊਗੀ। ਸਰਕਾਰ ਰਿਪੀਟ ਕਰਕੇ ਸਾਰਿਆਂ ਨੂੰ ਜੋ ਕੰਮ ਹੁਣ ਹੋ ਗਏ ਉਹ ਤੋਂ ਵੱਧ ਕਰੇ ਜਾਣਗੇ। ਇਹ ਨੌਜਵਾਨਾਂ ਦੇ ਵਿੱਚ ਪੂਰੇ ਤੋਂ ਪੂਰਾ ਵੱਧ ਤੋਂ ਵੱਧ ਸਭ ਦੇ ਮਨਾਂ ਦੇ ਵਿੱਚ ਖੁਸ਼ੀ ਆ ਵੀ ਅਸੀਂ ਬਲਾਕ ਸੰਮਤੀ ਦੀਆਂ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤ ਕੇ ਅੱਗੇ ਕੰਮ ਜੋ ਰਹਿੰਦੇ ਨੇ ਉਹ ਪੂਰੇ ਕਰਾਵਾਂਗੇ।